ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal police ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ nangal ਪੁਲਿਸ ਨੇ ਇੱਕ ਦੇਸੀ ਪਿਸਤੌਲ ਸਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਕੁਲਵਿੰਦਰ ਸਿੰਘ ਠੱਕਰ ਨੇ ਦੱਸਿਆ ਕਿ ਉਹਨਾਂ ਨੂੰ ਮੁਖਬਰ ਖਾਸ ਦੀ ਇਤਲਾਹ ਮਿਲੀ ਕਿ ਸਾਹਿਲ ਰਾਣਾ ਪੁੱਤਰ ਕੁਲਦੀਪ ਸਿੰਘ ਤੇ ਯੁੱਧਕਰਨ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀਆਨਾ ਪਿੰਡ ਭੰਗਲਾ, ਤਹਿਸੀਲ ਥਾਣਾ nangal, ਜ਼ਿਲ੍ਹਾ ropar, ਜਿਨ੍ਹਾਂ ਪਾਸ ਇੱਕ ਦੇਸੀ ਪਿਸਤੌਲ ਹੈ ਤੇ ਉਹ ਆਪਣੀ ਵਰਨਾ ਕਾਰ ਨੰਬਰ ਪੀ ਬੀ ਪੈਂਹਠ ਏ ਐਕਸ ਛੱਤੀ ਜ਼ੀਰੋ ਅੱਠ ਵਿੱਚ ਸਵਾਰ ਹੋ ਕੇ ਸ਼੍ਰੀ anandpursahib ਸਾਈਡ ਤੋਂ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ nangal ਵੱਲ ਆ ਰਹੇ ਹਨ, ਜਿਨ੍ਹਾਂ ਨੂੰ ਕਿਸੇ ਖਾਸ ਜਗ੍ਹਾ ਤੇ ਨਾਕਾ ਲਗਾ ਕੇ ਕਾਬੂ ਕੀਤਾ ਗਿਆ ਤੇ ਉਹਨਾਂ ਕੋਲੋਂ ਤਲਾਸ਼ੀ ਦੇ ਦੌਰਾਨ ਦੇਸੀ ਪਿਸਤੌਲ ਬਰਾਮਦ ਕੀਤਾ ਗਿਆ ਤੇ ਇਹਨਾਂ ਕੋਲੋਂ ਇੱਕ ਜਿੰਦਾ ਰੌਂਦ ਬਰਾਮਦ ਕੀਤਾ ਗਿਆ। ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿੱਥੇ ਇਹਨਾਂ ਦਾ police ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਇਹਨਾਂ ਨੇ ਪਿਸਤੌਲ ਕਿੱਥੋਂ ਖਰੀਦਿਆ ਤੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸਨ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਨਾ ਇੰਸਪੈਕਟਰ ਸਾਹਿਬ ਨੂੰ, ਐਸਐਚਓ nangal ਸ਼੍ਰੀ ਰੋਹਿਤ ਸ਼ਰਮਾ ਨੂੰ, ਨਾਲ ਸੀਆਈਏ ਦੀ ਟੀਮ ਸੀਗੀ ਇਹਨਾਂ ਦੀ, ਕਿ ਦੋ ਵਿਅਕਤੀ ਨੇ ਵਰਨਾ ਕਾਰ ਜਿਹੜੀ anandpursahib ਸਾਈਡ ਤੋਂ ਆ ਰਹੀ ਹੈ ਤੇ ਅਸਲੇ ਦੀ ਇਨਫੋਰਮੇਸ਼ਨ ਸੀ ਉਹਦੇ ਕੋਲ। ਉਹ ਜੋ ਫਲਾਈਓਵਰ ਜਿਹੜਾ ਹੈਗਾ nangal, ਉੱਥੇ ਰੋਕ ਕੇ ਤਲਾਸ਼ੀ ਲਈ ਹੈ ਤੇ ਵਰਨਾ ਕਾਰ ਜਿਹੜੀ ਹੈ ਪੀ ਬੀ ਪੈਂਹਠ ਐਕਸ ਛੱਤੀ ਜ਼ੀਰੋ ਅੱਠ ਉਹ ਰੋਕ ਕੇ ਤੇ ਇੱਕ ਲੜਕਾ ਹੈਗਾ ਸਾਹਿਲ ਔਰ ਸ਼ਾਮੂ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲ ਤਿੰਨ ਸੌ ਪੰਦਰਾਂ ਬੋਰ ਦਾ ਜਿਹੜਾ ਦੇਸੀ ਪਿਸਟਲ ਵਿਦ ਰੌਂਦ ਬਰਾਮਦ ਹੋਇਆ। ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਔਰ ਅੱਜ ਉਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ।
ਤੇ ਸਰ, ਪ੍ਰਾਥਮਿਕ ਪੁੱਛਤਾਛ ਪਤਾ ਲੱਗਾ ਹੋਊਗਾ ਕਿੱਥੋਂ ਆ ਰਹੇ ਸੀ, ਕਿੱਥੋਂ ਲਿਆਏ ਰਿਵਾਲਵਰ ਜਾਂ ਕੀ ਇਹਦਾ ਉਦੇਸ਼ ਸੀ?
ਇਹ ਮੁੱਢਲੀ ਜਾਣਕਾਰੀ ਇੰਨੀ ਕਿ ਇਹਨਾਂ ਨੇ ਅਜੇ ਦੱਸਿਆ ਕਿਸੇ ਹੋਰ ਵਿਅਕਤੀ ਦਾ ਨਾਂ ਲੈਂਦੇ ਆ ਵੀ ਕੋਈ ਟੈਕਸੀ ਚਾਲਕ ਆ ਦਿੱਲੀ, ਇਹਨਾਂ ਦਾ ਜਾਣਕਾਰ ਆ, nangal ਏਰੀਏ ਦਾ ਹੀ ਹੈ, ਬਟ ਇਹ ਦੋ ਤਿੰਨ ਨਾਂ ਜੇ ਬਦਲਦੇ ਨੇ।
ਹੂੰ।
ਹੁਣ ਡੂੰਘਾਈ ਨਾਲ ਰਿਮਾਂਡ ਲੈ ਕੇ ਪੁੱਛਗਿੱਛ ਕਰਦੇ, ਜਿਹੜੀ ਕਿ ਅਸਲੀਅਤ ਗੱਲ ਆ ਉਹ ਸਾਹਮਣੇ ਆ ਸਕਦੀ।
ਸਰ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ ਮੁੰਡੇ ਦਾ ਜਿਹੜੇ ਫੜੇ ਸੀ ਕੱਲ੍ਹ?
ਆ ਪਤਾ ਕਰ ਰਹੇ ਹਾਂ ਜੀ ਫਿਲਹਾਲ।
ਹੂੰ।
ਤੇ ਸਰ, ਜਿਹੜੀ ਪਿਸਟਲ ਹੈ ਕਿਹੜੀ ਹੈ ਜਾਂ ਇਹਦੇ ਨਾਲ ਅਹ, ਕਿੰਨੇ ਰਾਉਂਡ ਮਿਲੇ? ਰਾਉਂਡ ਕਿੰਨੇ?
ਤਿੰਨ ਸੌ ਪੰਦਰਾਂ ਬੋਰ ਆ ਜੀ, ਇੱਕ ਰੌਂਦ ਜਿੰਦਾ ਅਣ ਚੱਲਿਆ।
ਹਾਂ। ਤੇ ਸਰ, ਲੱਗਦਾ ਕਿ ਕ੍ਰਿਮੀਨਲ ਬੈਕਗ੍ਰਾਉਂਡ ਹੋਊ ਉਹਨਾਂ ਦਾ?
ਇਹ ਲੱਗਦਾ ਜੀ, ਜਿਹੜਾ ਅਸਲਾ ਨਜਾਇਜ਼ ਲਈ ਫਿਰਦਾ ਉਹ ਕ੍ਰਿਮੀਨਲ ਆਪਾਂ ਕਹਿ ਸਕਦੇ ਹਾਂ ਉਹਨੂੰ ਵੀ ਕਿਸ ਕੀ ਮਨਸਾ ਸੀ ਇਹਦੀ, ਕੋਈ ਲੁੱਟ ਕਰਨੀ, ਡਕੈਤੀ ਕਰਨੀ ਆ ਜਾਂ ਖੋਹ ਕਰਨੀ ਆ।
ਹੂੰ। ਹੂੰ।
ਇਹ ਹੁਣ ਰਿਮਾਂਡ ਲੈ ਕੇ ਤੇ ਡੂੰਘਾਈ ਨਾਲ ਪਤਾ ਕਰਦੇ ਹਾਂ, ਫਿਰ ਅਗਲੀ ਗੱਲ ਜਿਹੜੀ ਉਹ ਤੁਹਾਡੇ ਧਿਆਨ 'ਚ ਲੈ।
ਸਰ, ਗੱਡੀ ਨੰਬਰ ਕਿਆ ਜੀ ਜਿਹੜੀ 'ਚ ਫੜ ਹੋਏ?
ਪੀਵੀ ਹੈਗਾ ਜੀ ਪੈਂਹਠ ਐਕਸ ਛੱਤੀ ਜ਼ੀਰੋ ਅੱਠ।
ਸਰ, ਇਹ ਇਹ ਇੱਕ ਬੰਦਾ, ਦੋ ਬੰਦੇ?
ਦੋ ਹੈ ਜੀ, ਸਾਹਿਲ ਔਰ ਸ਼ੰਭੂ।
ਕਿੱਥੇ ਦੇ ਰਹਿਣੇ ਵਾਲੇ ਆ?
ਇਹ anandpursahib ਚ ਪਿੰਡ ਹੈ ਜੀ, ਪੈਂਦਾ ਭੰਗਲਾ, ਥਾਣਾ anandpursahib, nangal ਭੰਗਲਾ।
ਪੰਦਰਾਂ।
ਦੋਨੇ ਉੱਥੇ ਦੇ ਰਹਿਣੇ ਵਾਲੇ?
ਹਾਂਜੀ।
ਸਰ, ਇੱਕ।